ਸਤਿ ਸ਼੍ਰੀ ਅਕਾਲ ਜੀ ਮੈਂ ਹਰਜੂਤ ਸਿੰਘ ਪੰਜਾਬ ਦੇ ਸਿੱਖਿਆ ਮੰਤਰੀ ਪੰਜਾਬ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਤੇ ਡਾਇਰੈਕਟਿਡ ਹਾਇਰ ਐਜੂਕੇਸ਼ਨ ਵਿਦ ਦਾ ਸਪੋਰਟ ਆਫ ਐਨ ਆਈ ਸੀ ਅਸੀਂ ਬਹੁਤ ਵੱਡੀ ਸਹੂਲਤ ਪੰਜਾਬ ਦੇ ਸਾਰੇ ਵਿਦਿਆਰਥੀਆਂ ਦੇ ਵਿੱਚ ਦੇ ਰਹੇ ਹਾਂ ਜਿੰਨੇ ਵੀ ਡਾਕੂਮੈਂਟ ਅਟੈਸਟੇਸ਼ਨ ਹੁੰਦੀ ਸੀ ਅਗਰ ਆਪਾਂ ਕਿਤੇ ਵੀ ਸਾਨੂੰ ਰੂਲ ਵਿਦੇਸ਼ਾਂ 'ਚ ਆਪਣੇ ਸਰਟੀਫਿਕੇਟ ਨੂੰ ਕਿਉਂ ਲੈ ਸਾਡੇ ਕੋਲ ਪੰਜਾਬ ਸਕੂਲ এডੂਕੇਸ਼ਨ ਬੋਰਡ ਹਰ ਸਾਲ 3 ਲੱਖ ਬੱਚਾ ਪਾਸ ਹੋ ਕੇ ਜਾਂਦਾ ਹੈ ਫਿਰ ਸਾਡੀ ਯੂਨੀਵਰਸਿਟੀਆਂ ਹੈ ਉੱਥੇ ਦੇ ਸਾਨੂੰ ਸਰਟੀਫਿਕੇਟਾਂ ਦੀ ਵਿਦੇਸ਼ ਚ ਕਿਤੇ ਵੀ ਲੋੜ ਪੈ ਸਕਦੀ ਹੈ ਤੇ ਟੈਸਟੇਸ਼ਨ ਹੁੰਦੀ ਸੀ ਪਹਿਲਾਂ ਉਹਦੇ ਉੱਤੇ ਬਹੁਤ ਜ਼ਿਆਦਾ ੱਟਕੇ ਖਾਣੇ ਮੈਂਦੇ ਸੀ ਬਾਰ-ਬਾਰ ਦਫ਼ਤਰਾਂ ਦੇ ਗੇੜੇ ਪੈਣਾ ਤੇ ਬੋਰਡ ਜਾਓ ਯਾ ਯੂਨੀਵਰਸਿਟੀ ਜਾਓ ਫਿਰ ਇੱਥੇ ਮਿਨੀ ਸੈਕਟਰੀਟ ਚੰਡੀਗੜ੍ਹ ਆਓ ਫਿਰ ਦਿੱਲੀ ਤੱਕ ਜਾਓ ਹੁਣ ਉਹ ਸਾਰੇ ਪ੍ਰੋਸੈਸ ਨੂੰ ਅਸੀਂ ਆਨਲਾਈਨ ਕਰ ਦਿੱਤਾ ਹੈ ਜਿਹੜਾ ਸਾਡਾ e-cert portal ਹੈ ਸਿੰਪਲ ਸਿਰਫ ਕੁਝ ਪੈਸੇ 60 ਰੁਪਏ ਦੀ ਫੀਸ ਹੈ ਤੇ ਤੁਸੀਂ ਆਪਣੇ ਘਰ ਹੀ ਬੈਠ ਕੇ ਆਪਣੇ ਕੰਪਿਊਟਰ ਦੇ ਉੱਤੇ ਜਿਹੜਾ ਹੈ ਤੇ ਜਿਸ ਕੰਮ ਨੂੰ 3 ਮਹੀਨੇ ਲੱਗਦੇ ਸੀ ਏਜੰਟਾਂ ਦੇ ਤੱਕੇ ਖਾਓ ਹੁਣ ਉਹ ਕੰਮ ਸਿਰਫ ਇੱਕ ਹਫਤੇ ਤੋਂ 10 ਦਿਨ ਦੇ ਵਿੱਚ ਜਿਹੜਾ ਹੈ ਸਾਰਾ ਪ੍ਰੋਸੈਸ ਆਨਲਾਈਨ ਕਰ ਦਿੰਦਾ ਹੈ ਆਪੰਜਾਬ ਸਕੂਲ এডੂਕੇਸ਼ਨ ਬੋਰਡ ਇਸ ਤੇ ਆਨਬੋਰਡ ਹੋ ਗਿਆ ਤੇ ਅਗਲੇ ਕੁਝ ਦਿਨਾਂ ਦੇ ਵਿੱਚ ਅਸੀਂ ਸਾਰੇ ਵਿੱਦਿਅਕ ادارے ਪੰਜਾਬ ਦੇ ਵੀ ਵਿਲ ਬ੍ਰਿੰਗ ਇਟ ਔਨ ਬੋਰਡ ਤਾਂ ਕਿਸੇ ਵੀ ਯੂਨੀਵਰਸਿਟੀ ਦੇ ਕਿਸੇ ਵੀ ਬੋਰਡ ਦਾ ਕੋਈ ਵੀ ਸਰਟੀਫਿਕੇਟ ਕਿਤੇ ਵੀ ਤੁਹਾਨੂੰ ਦੁਨੀਆ ਚ ਟੈਸਟ ਸਟੇਸ਼ਨ ਕਰਾਣੀ ਹੈ ਇਸ ਇੱਕ ਸਰਲ ਪੋਰਟਲ ਦੇ ਉੱਤੇ ਤੇ ਇਹਦਾ ਲਿੰਕ ਅਸੀਂ ਪੰਜਾਬ ਸਕੂਲ এডੂਕੇਸ਼ਨ ਬੋਰਡ ਦੀ ਵੈਬਸਾਈਟ ਤੇ ਵੀ ਪਾ ਦਿੱਤਾ ਤੇ ਜਿਹੜਾ ਪੋਰਟਲ ਲਿੰਕ ਉੱਤੇ ਹੈ ਹੀ ਹੈ ਇਸ ਦਿਨ ਨਾਲ ਮੈਂ ਸਮਝਦਾ ਕਿ ਬਹੁਤ ਖਰਚਿਲਖਵਰੀ ਜੜੀ ਹੈ ਉਹ ਬਚੂਗੀ ਤੇ ਜਿਹੜਾ ਮਿਡਲ ਮੈਨ ਕਲਚਰ ਸੀ ਕ腐ਸ਼ਨ ਸੀ ਕਈ ਕਈ ਜੋ ਜੋ ਦੱਸਦੇ ਬੱਚੇ ਕਿ 5-5000 22000 ਰੁਪਏ ਜਿਹੜਾ ਉਹਦਾ ਖਰਚਾ ਆ ਜਾਂਦਾ ਉਹ ਕੰਮ ਉਹ ਸਿਰ ਸਭ ਤੋਂ ਵੱਡੀ ਗੱਲ ਘਰ ਬੈਠ ਕੇ ਟਾਈਮ ਬਾਉਂਡ ਮੈਨਰ ਦੇ ਵਿੱਚ ਤੇ ਬਹੁਤ ਮਿਨੀਮਲ ਫੀਸ ਦੇ ਉੱਤੇ ਜਿਹੜਾ 100 ਰੁਪਏ ਤੋਂ ਘੱਟ ਖਰਚੇ ਚ ਹੋ ਸਕਦਾ ਬਹੁਤ ਬਧੰਵਾਦ ਜੀ